ਹਾਂਜੀ, ਕਿਵੇਂ ਹੋ ਸਾਰੇ? ਕੁਝ ਜ਼ਰੂਰੀ ਗੱਲਾਂ ਬਾਤਾਂ ਕਰਦੇ ਆ ਤੇ ਮੇਰੇ ਹੱਥ 'ਚ ਅਖਬਾਰ ਆ ਅਜੀਤ, ਤੇ ਇਹਦੇ ਵਿੱਚ ਆਹ ਮੂਹਰੇ ਹੀ ਪਹਿਲੀ ਓ ਖਬਰ ਆ, ਧਿਆਨ ਨਾਲ ਦੇਖ ਲਓ। ਕਿਸਾਨਾਂ ਨੂੰ MSP ਦੇਣ ਤੋਂ ਕੋਰੀ ਨਾਂਹ ਕਰ ਗਿਆ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ। ਇਹ ਪੰਜਾਬ ਦਾ ਮੁੱਖ ਮੰਤਰੀ, ਇਹ ਭਗਵੰਤ ਮਾਨ ਉਹ ਬੰਦਾ, ਜਦੋਂ ਇਹ ਵਿਰੋਧੀ ਧਿਰ 'ਚ ਹੁੰਦਾ ਸੀ, ਉਦੋਂ ਕਹਿੰਦਾ ਹੁੰਦਾ ਸੀ ਕਿ ਭਾਈ ਅਸੀਂ 22 ਦੇ ਵਿੱਚ 22 ਫਸਲਾਂ ਤੇ MSP ਦੇਵਾਂਗੇ, ਸਾਡੀ ਸਰਕਾਰ ਬਣਾਓ। ਇਹ ਕੈਪਟਨ ਬਾਦਲਾਂ ਨੂੰ ਕਹਿੰਦਾ ਹੁੰਦਾ ਸੀ ਕਿ ਭਾਈ ਜੇ ਤੁਸੀਂ ਕਿਸਾਨਾਂ ਨੂੰ MSP ਨਹੀਂ ਦੇ ਸਕਦੇ ਤਾਂ ਕੁਰਸੀ ਛੱਡ ਕੇ ਪਰੇ ਹੋ ਜਾਓ। ਅੱਜ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਭਾਈ ਇਹ ਦੋਗਲਾ ਬੰਦਾ ਜਿਹੜਾ ਤੁਹਾਨੂੰ ਝੂਠ ਬੋਲ ਕੇ ਸੱਤਾ ਦੇ ਵਿੱਚ ਆਇਆ, ਜਿਹੜਾ ਕਹਿੰਦਾ ਕਿ ਸਾਡੀ ਸਰਕਾਰ ਬਣਾਓ, ਅਸੀਂ MSP ਦੇਵਾਂਗੇ। ਇਹਨਾਂ ਦੀ ਅਨਮੋਲ ਗਗਨ ਮਾਨ ਕਹਿੰਦੀ ਹੁੰਦੀ ਸੀ ਜਦੋਂ ਇਹ ਵਿਰੋਧੀ ਧਿਰ ਦੇ ਵਿੱਚ ਹੁੰਦੇ ਸੀ ਕਿ ਭਾਈ ਐਂ ਚੁਟਕੀਆਂ ਮਾਰ ਕੇ ਅਸੀਂ 5 ਮਿੰਟਾਂ ਦੇ ਵਿੱਚ MSP ਦੇਵਾਂਗੇ, ਸਾਡੀ ਸਰਕਾਰ ਬਣਾਓ। ਇਹ ਤਾਂ 5 ਮਿੰਟਾਂ ਦਾ ਕੰਮ ਆ। ਹੁਣ ਇਹ ਵੀ ਭਗੌੜਾ ਹੋ ਗਿਆ, ਇਹ ਵੀ ਭੱਜ ਰਿਹਾ MSP ਦੇਣ ਤੋਂ। ਸੋ ਭੱਜਣ ਤਾਂ ਆਪਾਂ ਦੇਣਾ ਨਹੀਂ। ਇਹ ਲੋਕ ਸਭਾ ਚੋਣਾਂ ਦੇ ਵਿੱਚ ਬੜੀ ਹਿੱਕ ਥਾਪੜ ਕੇ ਕਹਿੰਦੇ ਨੇ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ, ਪਰ ਜਿਹੋ ਜਿਹੇ ਇਹਨਾਂ ਨੇ ਹਰਕਤਾਂ ਕੀਤੀਆਂ ਨੇ, ਜਿਵੇਂ ਭਗੌੜੇ ਹੋਈ ਜਾਂਦੇ ਨੇ ਸਾਰੇ ਵਾਅਦਿਆਂ ਤੋਂ, ਇਹਨਾਂ ਨੂੰ ਇੱਕ ਸੀਟ ਵੀ ਨਹੀਂ ਪੈਣੀ ਚਾਹੀਦੀ। ਬਾਈਕਾਟ ਕਰੋ ਕਿਸਾਨ ਜਥੇਬੰਦੀਓ, ਕਿਸਾਨੋ, ਬਾਈਕਾਟ ਕਰੋ ਇਹਨਾਂ ਦਾ, ਜਿਹੜੇ ਤੁਹਾਨੂੰ ਝੂਠ ਬੋਲ ਕੇ ਸੱਤਾ ਦੇ ਵਿੱਚ ਆਏ ਨੇ। ਇਹ ਕਹਿੰਦੇ ਹੁੰਦੇ ਸੀ 24 ਘੰਟਿਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਮਿਲੂ, ਅਸੀਂ ਗਾਰੰਟੀ ਦਿੰਦੇ ਹਾਂ। ਕਹਿੰਦੇ ਹੁੰਦੇ ਸੀ 3 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋ ਜਾਣਗੇ, ਚਿੱਟਾ ਖਤਮ ਹੋ ਜਾਊਗਾ। ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਬਜ਼ੁਰਗਾਂ ਨੂੰ 2500 ਪੈਨਸ਼ਨ ਦੇਵਾਂਗੇ। ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਔਰਤਾਂ ਨੂੰ 1-1 ਹਜ਼ਾਰ ਮਹੀਨੇ ਦਾ ਦੇਵਾਂਗੇ। ਇਹ ਕਹਿੰਦੇ ਹੁੰਦੇ ਸੀ ਕਿ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦੇਵਾਂਗੇ। ਕਿੱਥੇ ਗਿਆ ਅੱਜ ਉਹ ਭੱਤਾ? ਸੋ ਸਾਰੇ ਇਹਨਾਂ ਨੂੰ ਸਵਾਲ ਕਰੋ, ਸਵਾਲ ਪੁੱਛੋ। ਲੋਕਾਂ ਨੇ ਐਤਕੀਂ ਨਾ ਨਸ਼ੇ 'ਚ ਵਿਕੇ ਸੀ, ਨਾ ਪੈਸਿਆਂ 'ਚ ਵਿਕੇ ਸੀ। ਬੜੀ ਆਸ ਉਮੀਦ ਸੀ ਕਿ ਬਦਲਾਅ ਲਿਆਵਾਂਗੇ, ਪਰ ਬਦਲਾਅ ਨੇ ਜਮਾਂ ਹੀ ਲੋਕਾਂ ਦੇ ਦਿਲਾਂ 'ਚੋਂ ਹੀ ਲਹਿ ਗਏ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਕਹਿਣੀ ਤੇ ਕਰਨੀ ਆ, ਉਹਦਾ ਜ਼ਮੀਨ ਆਸਮਾਨ ਦਾ ਫਰਕ ਆ। ਉਦੋਂ ਇਹ ਕੁਛ ਹੋਰ ਸੀ ਤੇ ਅੱਜ ਕੁਛ ਹੋਰ ਨੇ। ਸਾਰੀ ਗੱਲਾਂ ਤੋਂ ਭੱਜੀ ਜਾਂਦੇ ਨੇ, ਕੋਈ ਵਾਅਦਾ ਨਹੀਂ ਪੂਰਾ ਕੀਤਾ। ਪੰਜਾਬ ਦੇ ਨੌਜਵਾਨਾਂ ਤੇ NSA ਲਾ ਕੇ ਜੇਲ੍ਹਾਂ ਦੇ ਵਿੱਚ ਡੱਕਤਾ ਇਹਨਾਂ ਨੇ, ਜਿਹੜੇ ਪੰਜਾਬ ਦੇ ਵਿੱਚੋਂ ਨਸ਼ੇ ਛਡਾ ਰਹੇ ਸੀ, ਨੌਜਵਾਨਾਂ ਨੂੰ ਅੰਮ੍ਰਿਤ ਵੱਲ ਪ੍ਰੇਰਿਤ ਕਰ ਰਹੇ ਸੀ ਕਿ ਅੰਮ੍ਰਿਤ ਛਕੋ ਨੌਜਵਾਨੋ। ਸੋ ਤੁਹਾਡੇ ਕੋਲ ਮੌਕਾ ਹੁਣ ਲੋਕ ਸਭਾ ਚੋਣਾਂ ਚੱਲ ਪਈ ਆ, ਇਹਨਾਂ ਨੂੰ ਵੋਟ ਨਾ ਪਾਇਓ।
ਬੜੀ ਤੁਹਾਡੇ ਨਾਲ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਆ, ਤੁਹਾਨੂੰ ਕੋਈ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਆ ਭੱਜਣ ਲੱਗ ਪਏ ਤੇ ਭੱਜਣ ਤੁਸੀਂ ਦੇਣਾ ਨਹੀਂ। ਸਵਾਲ ਕਰੋ, ਵਿਰੋਧ ਕਰੋ, ਵੋਟ ਇਹਨਾਂ ਨੂੰ ਨਹੀਂ ਪਾਉਣੀ ਹੁਣ। ਬੜੀ ਆਸ ਉਮੀਦ ਸੀ ਇਹਨਾਂ ਤੇ, ਬਹੁਤ ਆਸ ਉਮੀਦ। ਹੁਣ ਤੁਹਾਨੂੰ ਇੱਕ ਖਬਰ ਹੋਰ ਦਿਖਾ ਦੇਣੇ ਚਾਹੁੰਦੇ ਆ। ਦੂਜੀ ਖਬਰ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ ਖਡੂਰ ਸਾਹਿਬ ਤੋਂ। ਤੇ ਹੁਣ ਸਾਡੇ ਲੋਕ ਵੀ ਕਹਿੰਦੇ ਹੁੰਦੇ ਸੀ ਕਿ ਭਾਈ ਨੌਜਵਾਨਾਂ ਤੇ NSA ਲਾ ਕੇ ਜੇਲ੍ਹਾਂ 'ਚ ਡੱਕਤਾ, ਜਿਹੜੇ ਵਿਚਾਰੇ ਅੰਮ੍ਰਿਤ ਛਕਾ ਰਹੇ ਸੀ, ਨਸ਼ਿਆਂ ਤੋਂ ਛੁਡਾ ਰਹੇ ਸੀ ਨੌਜਵਾਨਾਂ ਨੂੰ। ਤੇ ਹੁਣ ਤੁਹਾਡੇ ਹੱਥ ਦੇ ਵਿੱਚ ਵੀ ਇਹੀ ਆ ਕਿ ਭਾਈ ਤੁਸੀਂ ਵੋਟ ਪਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਸਕਦੇ ਹੋ। ਉਹ ਕਿਵੇਂ? ਉਹ ਤਾਂ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾਉਣੀਆਂ ਪੈਣੀਆਂ, ਜਿਤਾਉਣਾ ਪੈਣਾ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਤਾਂ ਹੀ ਬਾਹਰ ਆ ਸਕਦੇ ਨੇ। ਨਹੀਂ ਤਾਂ ਭਾਈ ਰੱਬ ਰਾਖਾ, ਨਹੀਂ ਤਾਂ ਤੁਸੀਂ ਮਾੜੇ ਲੀਡਰਾਂ ਨੂੰ ਵੋਟਾਂ ਪਾਈ ਜਾਂਦੇ ਆ, ਲੁੱਟੇ ਜਾਂਦੇ ਆ, ਕੁੱਟੇ ਜਾਂਦੇ ਆ। ਹੁਣ ਤੁਹਾਡੇ ਹੱਥ 'ਚ ਆ, ਤੁਸੀਂ ਕੀ ਕਰਨਾ ਚਾਹੁੰਦੇ ਆ। ਕੱਲ੍ਹ ਨੂੰ ਕਿਸੇ ਨੂੰ ਦੋਸ਼ ਨਾ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਹੋਣੇ ਜਿੰਨੇ ਵੀ ਨੇ ਨੌਜਵਾਨ ਤੇ ਪੁਰਾਣੇ ਬੰਦੀ ਸਿੰਘ ਜੇਲ੍ਹ ਦੇ ਵਿੱਚ ਬੈਠੇ ਨੇ ਤੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਨਹੀਂ ਚੱਕਦੇ, ਇਕੱਠ ਨਹੀਂ ਕਰਦੇ। ਸੋ ਇੱਥੇ ਤਾਂ ਇਕੱਠ ਵੀ ਨਹੀਂ ਕਰਨ ਦੀ ਲੋੜ, ਇੱਕ ਵੋਟ ਪਾਉਣੀ ਆ, ਵੋਟ ਪਾ ਕੇ ਬਾਹਰ ਆ ਸਕਦੇ ਨੇ। ਹੁਣ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਇਹਨਾਂ ਨੂੰ ਬਾਹਰ ਲਿਆ ਸਕਦੇ ਹੋ ਜਾਂ ਨਹੀਂ। ਵੱਧ ਤੋਂ ਵੱਧ ਜੇ ਵੋਟ ਪਾਉਂਗੇ ਤਾਂ ਜਿੱਤ ਜਾਣਗੇ, ਬਾਹਰ ਆ ਜਾਣਗੇ, ਪੰਜਾਬ ਆ ਜਾਣਗੇ, MP ਬਣ ਕੇ ਆਪਣੀ ਜਿਹੜੀ ਆਵਾਜ਼ ਆ ਪਹਿਲਾਂ ਚੱਕਦੇ ਸੀ, ਉਹ ਲੋਕ ਸਭਾ ਦੇ ਵਿੱਚ ਚੱਕ ਸਕਦੇ ਨੇ। ਤੇ ਜੇ ਤੁਹਾਨੂੰ ਵਧੀਆ ਵਿਚਾਰ ਲੱਗੇ, ਵਧੀਆ ਗੱਲਾਂ ਬਾਤਾਂ ਲੱਗੀਆਂ ਤਾਂ ਸਪੋਰਟ ਕਰਦੇ ਰਹੋ। ਧੰਨਵਾਦ ਜੀ।